ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੇ ਗੁਰਦੀਪ ਬੈਠੇ ਸੀ ਤੁਹਾਡੇ ਸਾਹਮਣੇ ਔਰ ਇੱਕ ਬਹੁਤ ਹੀ ਜ਼ਰੂਰੀ ਵਿਸ਼ਾ ਹੈ। ਕੱਲ੍ਹ ਜੋ ਘਟਨਾ ਹੋਈ ਹੈ ਬਾਬਾ ਸਾਹਿਬ ਦੇ ਸਟੈਚੂ ਨਾਲ, ਬੁੱਤ ਨਾਲ, ਜੋ ਇੱਕ ਮੁੰਡੇ ਨੇ ਚੜ੍ਹ ਕੇ ਉਸ ਦੇ ਉੱਤੇ ਜੋ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਕਿ ਕੀ ਹੋ ਰਿਹਾ Punjab 'ਚ। ਔਰ ਇਹ ਚੀਜ਼ਾਂ ਤਰ੍ਹਾਂ ਤਰ੍ਹਾਂ ਦੇ ਤਰੀਕੇ ਨਾਲ ਪਹਿਲਾਂ ਵੀ ਹੋ ਰਹੀਆਂ ਨੇ। ਤੁਸੀਂ ਸੋਚੋ ਕਿ ਬੇਅਦਬੀ ਬਹੁਤ ਸਾਰੀਆਂ ਜਗ੍ਹਾ ਤੇ ਹੋਈ, ਫਿਰ ਇੱਕ ਬੰਦਾ ਦਰਬਾਰ ਸਾਹਿਬ ਦੇ ਵਿੱਚ ਚਲਿਆ ਜਾਂਦਾ ਹੈ ਤੇ ਉੱਥੇ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਫਿਰ ਉਹ ਮਾਰਿਆ ਜਾਂਦਾ ਹੈ ਔਰ ਉਹਦੀ ਕੋਈ ਆਇਡੈਂਟੀਟੀ, ਉਹ ਕਿੱਥੋਂ ਦਾ ਹੈ, ਉਹ ਕਿਵੇਂ ਸੀ, ਕੌਣ ਕਿਹਨੇ ਭੇਜਿਆ ਸੀ, ਕੁਝ ਪਤਾ ਨਹੀਂ ਚੱਲਿਆ। ਔਰ ਥੋੜ੍ਹਾ ਜਿਹਾ ਅਗਰ ਤੁਸੀਂ ਪਿੱਛੇ ਜਾਓ, ਕਿਉਂਕਿ ਮੈਂ ਉਹਨਾਂ ਹਾਲਾਤਾਂ ਨੂੰ ਉਦੋਂ ਪੜ੍ਹਦਾ ਰਿਹਾ, ਗੁਰਦੀਪ ਤਾਂ ਖੈਰ ਉਦੋਂ ਛੋਟਾ ਹੋਊਗਾ ਜਾਂ ਬਾਅਦ ਚ ਪੈਦਾ ਹੋਇਆ ਹੋਊਗਾ, ਜਦੋਂ ਹਾਲਾਤ ਸੀਗੇ ਇੱਥੇ, ਪੂਰਾ ਖਾੜਕੂ ਦੌਰ ਸੀਗਾ, ਉਦੋਂ ਗੁਰਦੁਆਰਾ ਸਾਹਿਬ ਦੇ ਬਾਹਰ ਕਿਹੜੀਆਂ ਚੀਜ਼ਾਂ ਸਿੱਟੀਆਂ ਜਾਣੀਆਂ ਜਾਂ ਮੰਦਿਰ ਦੇ ਬਾਹਰ ਕਿਹੜੀਆਂ ਚੀਜ਼ਾਂ ਸਿੱਟੀਆਂ ਜਾਂਦੀਆਂ ਸੀ। ਮਕਸਦ ਕੀ ਸੀਗਾ? ਮਕਸਦ ਸੀ ਅੱਗ ਲਾਉਣ ਦਾ। ਕੀ ਇਹ ਅੱਗ ਲਾਉਣ ਦੀ ਕੋਸ਼ਿਸ਼ ਹੁਣ ਨਹੀਂ ਹੋ ਰਹੀ? ਤਰ੍ਹਾਂ ਤਰ੍ਹਾਂ ਦੇ ਤਰੀਕੇ ਨਾਲ, ਕਿਤੇ ਧਰਮਾਂ ਦੇ ਨਾਤੇ ਵੰਡ ਦਿਓ, ਕਿਤੇ ਫਿਰਕਿਆਂ ਦੇ ਨਾਤੇ ਵੰਡ ਦਿਓ, ਜ਼ਾਤਾਂ ਦੇ ਸਿਰ ਤੇ। ਥੋੜ੍ਹਾ ਕਲੀਅਰ ਕਰਨ ਲਈ ਮੈਂ ਕਹਿ ਦਿੰਦਾ, ਇਹ ਕੀ ਹੈ ਕੋਸ਼ਿਸ਼? ਪਹਿਲਾਂ ਸਾਨੂੰ ਵੰਡਿਆ ਜਾ ਚੁੱਕਾ ਹੈ ਧਰਮ ਦੇ ਨਾਤੇ। ਮੈਂ ਕਿਵੇਂ ਕਹਿ ਰਿਹਾ ਵੰਡਿਆ ਜਾ ਰਿਹਾ ਹੈ? ਜਿਹੜੇ ਪੋਲੀਟੀਕਲ ਲੋਕ ਹੁੰਦੇ ਨੇ, ਉਹ ਵੋਟਾਂ ਦੇ ਹਿਸਾਬ ਨਾਲ ਦੇਖਦੇ ਨੇ। ਵੋਟਾਂ ਕਿਵੇਂ? ਵੋਟਾਂ ਇਹ ਅੱਜ ਸਾਡੇ Punjab 'ਚ ਹਿੰਦੂ ਪਾਪੂਲੇਸ਼ਨ ਕਿਸੇ ਹੋਰ ਤਰੀਕੇ ਨਾਲ ਵੋਟ ਪਾਉਂਦੀ ਹੈ, ਸਿੱਖ ਪਾਪੂਲੇਸ਼ਨ ਕਿਸੇ ਹੋਰ ਤਰੀਕੇ ਨਾਲ ਵੋਟ ਪਾਉਂਦੀ ਹੈ। ਇਹ ਕਿਉਂ ਹੋ ਗਿਆ ਵੀ? ਇਹ ਕਿਹਨੇ ਕਰਤਾ ਹੈ? ਕੀ ਦੋਨੇ ਇੱਕੋ ਖਿੱਤੇ 'ਚ ਰਹਿਣ ਵਾਲੇ ਪੰਜਾਬੀ ਉਹ ਅਲੱਗ-ਅਲੱਗ ਕਿਵੇਂ ਸੋਚ ਸਕਦੇ ਨੇ? ਇਹ ਕਿਹੜੀ ਵੰਡ ਕਰਕੇ ਹੋਇਆ? ਕੀ ਉਹੀ ਕੋਸ਼ਿਸ਼ ਹੁਣ ਦਲਿਤ ਤੇ ਜੱਟ ਤੇ ਬਾਕੀ ਜਾਤਾਂ ਤੇ ਜੱਟ ਜਾਂ ਹੋਰ ਸਾਰਾ ਕੁਝ ਇੱਲੜ ਫਿੱਲੜ, ਇਹ ਸਾਰਾ ਨਹੀਂ ਹੋ ਰਿਹਾਗਾ? ਤਾਂ ਮੇਰੀ ਜਾਂ ਗੁਰਦੀਪ ਦੀ ਜਾਂ ਸਾਡੇ ਸਾਰੇ ਸਾਡੇ ਵਰਗੇ ਲੋਕਾਂ ਦੀ ਇੱਕੋ ਕੋਸ਼ਿਸ਼ ਹੈ ਕਿ ਪੋਲੀਟੀਕਲ ਲੋਕ ਆਪਦੀਆਂ ਗੇਮਾਂ ਖੇਡਣਗੇ ਔਰ ਖੇਡਦੇ ਰਹਿਣਗੇ। ਨੋ ਡਾਊਟ ਇਹਨਾਂ ਨੂੰ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਔਰ ਸਿਰਫ ਉਹਨਾਂ ਲੋਕਾਂ ਤੱਕ ਗੱਲ ਨਹੀਂ ਜਾਣੀ ਚਾਹੀਦੀ ਜੋ ਸਾਹਮਣੇ ਕਰਦੇ ਨਜ਼ਰ ਆਉਣ, ਬਲਕਿ ਉਹਨਾਂ ਨੂੰ ਭੇਜਿਆ ਕਿਸ ਨੇ ਹੈ, ਉਹਨਾਂ ਨੂੰ ਉਕਸਾਇਆ ਕਿਸ ਨੇ ਹੈ, ਇਸ ਪੂਰੀ ਗੇਮ ਦੇ ਪਿੱਛੇ ਮਾਸਟਰਮਾਈਂਡ ਕੌਣ ਹੈ, ਉਹਨਾਂ ਤੱਕ ਵੀ ਪਹੁੰਚਣੀ ਚਾਹੀਦੀ ਹੈ ਗੱਲ। ਬਟ ਉਸ ਤੋਂ ਵੀ ਜ਼ਰੂਰੀ ਹੈ ਕਿ ਜਿਹੜੀ ਮਕਸਦ ਨੂੰ ਇਹ ਚੀਜ਼ਾਂ ਕੀਤੀਆਂ ਗਈਆਂ, ਅਸੀਂ ਉਹ ਮਕਸਦ ਨਹੀਂ ਪੂਰਾ ਹੋਣ ਦੇਣਾ। ਮਕਸਦ ਕੀ ਹੈ? ਵੰਡਣਾ ਸਾਨੂੰ, ਸਾਡੇ ਆਪ ਦੇ ਅਸਲ ਇਸ਼ੂਆਂ ਤੋਂ ਹਟਾਉਣਾ।
ਤੇ ਸਿਰਫ ਇਹਨਾਂ ਚੀਜ਼ਾਂ ਤੱਕ ਸੀਮਤ ਕਰ ਦੇਣਾ, ਇਹਦੇ ਤੋਂ ਅਸੀਂ ਬਚਣਾ ਹੈ। ਹੁਣ ਛੋਟੀਆਂ ਜਿਹੀਆਂ ਗੱਲਾਂ ਕਰ ਲੈਂਦੇ ਆ। ਉਹ ਮੁੰਡੇ ਦਾ ਪਤਾ ਲੱਗ ਗਿਆ ਕੌਣ ਹੈ, ਕਿਸ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੈ। ਤੇ ਸਭ ਤੋਂ ਅਹਿਮ ਗੱਲ, ਉਹ ਪਹਿਲਾਂ ਬਾਹਰ ਸੀ ਦੁਬਈ ਵਗੈਰਾ, ਔਰ ਉਸ ਤੋਂ ਬਾਅਦ ਘਰ ਵਾਲਿਆਂ ਨੂੰ ਵੀ ਨਹੀਂ ਮਿਲਿਆ, ਜੋ ਫਿਲਹਾਲ ਸਾਡੇ ਸਾਹਮਣੇ News ਆ ਰਹੀ ਹੈ। ਔਰ ਸਿਰਫ ਕੁਝ ਟਾਈਮ ਪਹਿਲਾਂ ਉਹਨੇ ਕੇਸ ਰੱਖੇ ਨੇ। ਇਹ ਕੀ ਹੈ ਇਹਦਾ ਮਤਲਬ? ਔਰ ਉੱਥੇ ਵੀ ਉਹ ਮੁੰਡਾ ਭੱਜਣ ਦੀ ਕੋਸ਼ਿਸ਼ 'ਚ ਨਹੀਂ ਸੀ, ਮਤਲਬ ਉਹ ਬਹਿਸ ਕਰਨਾ ਚਾਹੁੰਦਾ ਸੀ। ਇਹ ਕੀ ਗੱਲ ਹੈ ਇਹਦੇ ਪਿੱਛੇ? ਇਹਦਾ ਫਾਇਦਾ ਕਿਹਨੂੰ ਹੋ ਸਕਦਾ ਹੈ? ਕਿਉਂਕਿ ਦੋ ਚੀਜ਼ਾਂ ਦੇਖਣੀਆਂ ਚਾਹੀਦੀਆਂ ਹੁੰਦੀਆਂ ਕਿ ਇਹਦੇ ਪਿੱਛੇ ਮਕਸਦ ਤੁਹਾਨੂੰ ਉਦੋਂ ਕਲੀਅਰ ਹੁੰਦਾ ਹੈ ਜਿਹਨੂੰ ਇਹਦਾ ਫਾਇਦਾ ਹੋ ਰਿਹਾ ਹੋਵੇ। ਕੀ ਸਾਡੇ ਨਾਲ ਦੇ ਪ੍ਰਦੇਸ਼ ਨੂੰ ਐ ਵੰਡਿਆ ਨਹੀਂ ਗਿਆ? ਜੇ ਵੰਡਿਆ ਗਿਆ ਤਾਂ ਉਹਦਾ ਫਾਇਦਾ ਕਿਹਨੂੰ ਹੋਇਆ? ਔਰ ਮੈਨੂੰ ਜੋ ਸਭ ਤੋਂ ਜ਼ਿਆਦਾ ਦੁੱਖ ਹੋਇਆ, ਜੋ ਬੀਜੇਪੀ ਦੇ ਮਤਲਬ ਪ੍ਰੈਜ਼ੀਡੈਂਟ ਸੀ ਸਾਂਪਲਾ ਜੀ ਪਹਿਲਾਂ,
ਸਾਬਕਾ ਉਹ ਐਸਸੀ ਕਮਿਸ਼ਨ ਦੇ ਚੇਅਰਮੈਨ ਸੀ।
ਐਸਸੀ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਨੂੰ ਸਡਨਲੀ ਇੱਕ ਜਲਦੀ ਪੈ ਗਈ ਕਿ ਕਿਹਾ ਜਾਵੇ ਜੀ ਇਹ ਸ਼੍ਰੋਮਣੀ ਕਮੇਟੀ ਜਵਾਬ ਦੇਵੇ, ਦਰਬਾਰ ਸਾਹਿਬ ਦਾ ਨਾਮ ਲੈ ਕੇ ਬਹੁਤ ਨੇੜੇ। ਮਤਲਬ ਤੁਸੀਂ ਕੀ ਕਰਨਾ ਚਾਹੁੰਦੇ ਹੋ? ਸਿੱਖ ਵਰਸਸ ਦਲਿਤ, ਤੇ ਦਲਿਤ ਸਿੱਖ ਨਹੀਂ ਗਏ? ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਉਹ ਜਿਹੜਾ ਕੰਮ ਵੀ ਕਿਸੇ ਵੀ ਸਿੱਖ ਨੇ ਕੀਤਾ, ਉਹ ਚੋਂ ਸ਼ਾਮਲ ਰਹੇ ਨੇ, ਉਹ ਹਿੱਸਾ ਨੇ, ਅਨਿੱਖੜਵਾਂ ਹਿੱਸਾ ਨੇ ਜਾਂ ਅੰਗ ਨੇ। ਇਹ ਕੀ ਕੋਸ਼ਿਸ਼ ਹੋ ਰਹੀ? ਔਰ ਫਿਰ ਕਾਂਗਰਸ ਵਾਲੇ ਬਹੁਤ ਸਾਰੇ ਲੋਕ ਆ ਗਏ, ਦੁੱਧ ਨਾਲ ਬੁੱਤ ਧੋਣ ਲੱਗ ਗਏ ਆਪਣਾ ਸਟੈਚੂ ਬਾਬਾ ਸਾਹਿਬ ਦਾ। ਇੱਥੇ ਮਹਾਤਮਾ ਗਾਂਧੀ ਦੇ ਸਿਰ ਤੇ ਕਈ ਵਾਰੀ ਗੁੜ ਲਾ ਜਾਂਦੇ ਸੀ ਜਾਂ ਤੋੜਦੇ ਸੀ ਔਰ ਉਹਨੂੰ ਸਹੀ ਕੀਤਾ ਜਾਂਦਾ ਸੀ। ਉਦੋਂ ਕਿਸੇ ਕਾਂਗਰਸੀ ਨੇ ਉਹਨਾਂ ਨੂੰ ਦੁੱਧ ਨਾਲ ਧੋਣ ਦੀ ਨਹੀਂ ਕੋਸ਼ਿਸ਼ ਕੀਤੀ। ਹੁਣ ਕਿਉਂ ਹੋ ਰਹੀ ਹੈ ਵੀ? ਜਦਕਿ ਅਸੀਂ ਇਹਦੇ ਖੁਦ ਹੱਕ 'ਚ ਧੋਇਆ ਜਾਣਾ ਚਾਹੀਦਾ। ਬਟ ਇਹਨਾਂ ਦੀ ਮਨਸ਼ਾ ਕੀ ਹੈ? ਵੋਟਾਂ ਦੇ ਤੌਰ ਤੇ ਮਦਦ ਲੈਣਾ, ਵੋਟਾਂ ਦੇ ਤੌਰ ਤੇ ਕੋਸ਼ਿਸ਼ ਕਰਨੀ। ਜੇ ਤੁਹਾਨੂੰ ਔਜਲਾ ਸਾਹਿਬ ਤੇ ਤੁਹਾਡੀ ਪਾਰਟੀ ਨੂੰ ਇੰਨੀ ਹਮਦਰਦੀ ਹੈ ਨਾ, ਤਾਂ ਹੁਣੇ ਜੇ ਤਿੰਨ ਦਲਿਤ ਮੁੰਡਿਆਂ ਦਾ ਐਨਕਾਊਂਟਰ ਕੀਤਾ ਗਿਆ ਪੀਲੀਭੀਤ ਯੂਪੀ ਦੇ ਵਿੱਚ, ਜਿਨ੍ਹਾਂ ਦਾ ਮਤਲਬ ਬਹੁਤ ਸਾਰੀਆਂ ਮੁੱਢਲੀਆਂ ਗੱਲਾਂ ਤੋਂ ਹੁਣ ਤੱਕ ਪੁਲਿਸ ਨੇ ਨਹੀਂ ਦੱਸਿਆ ਉਹ ਕਿਵੇਂ ਖਾਲਿਸਤਾਨ ਜ਼ਿੰਦਾਬਾਦ ਪੂਰੀ ਸੰਸਥਾ ਨਾਲ ਜੁੜੇ ਹੋਏ ਸੀ। ਉਹਨਾਂ ਕੱਪੜਿਆਂ 'ਚ ਹੀ ਉਹਨਾਂ ਦੀਆਂ ਫੋਟੋਆਂ ਸੀ, ਉਹਨਾਂ 'ਚ ਹੀ ਐਨਕਾਊਂਟਰ ਹੋਇਆ, ਜਦ ਕਿ ਉਹਨਾਂ ਦੀ ਕੋਈ ਬੈਕਗ੍ਰਾਉਂਡ ਉਸ ਤਰ੍ਹਾਂ ਦੀ ਨਿਕਲ ਕੇ ਹੀ ਨਹੀਂ ਆਏਗੀ ਜਿਹਨੂੰ ਤੁਸੀਂ ਖਾਲਿਸਤਾਨ ਨਾਲ ਜੋੜ ਸਕੋ। ਉੱਥੇ ਤੁਸੀਂ ਕਿਉਂ ਨਹੀਂ ਬੋਲੇ? ਤੁਹਾਡੀ ਪਾਰਟੀ ਕਿਉਂ ਨਹੀਂ ਬੋਲੀ? ਤੁਹਾਨੂੰ ਤਾਂ ਦਲਿਤ ਸਮਾਜ ਨਾਲ ਇੰਨੀ ਹਮਦਰਦੀ ਹੈ। ਹੁਣ ਜੇ ਤੁਹਾਨੂੰ ਬਾਬਾ ਸਾਹਿਬ ਦਾ ਬਹੁਤ ਹੇਜ ਜਾਗ ਪਿਆ ਹੈ, ਸਭ ਤੋਂ ਜ਼ਿਆਦਾ ਸੰਵਿਧਾਨ ਦੇ ਵਿੱਚ ਸੋਧਾਂ ਜਾਂ ਸੰਵਿਧਾਨ ਨੂੰ ਤੋੜਨ ਦੀਆਂ ਗੱਲਾਂ ਤੁਹਾਡੀ ਗਵਰਨਮੈਂਟ ਨੇ ਕੀਤੀਆਂ ਨੇ। ਖੈਰ, ਉਸ ਤੋਂ ਬਾਅਦ ਵਾਲੀ ਗਵਰਨਮੈਂਟ ਵੀ ਇਹੀ ਕਰ ਰਹੀ ਹੈ। ਹੁਣ ਤੁਸੀਂ ਆ ਇੱਥੋਂ ਵਾਲਿਆਂ ਤੇ ਆ ਜਾਓ, Punjab ਵਾਲਿਆਂ ਤੇ, ਜਿਨ੍ਹਾਂ ਦੀ ਸਰਕਾਰ ਹੈ, ਇਹ ਕੀ ਕਰ ਰਹੇ ਨੇ? ਉਹਨਾਂ ਤਿੰਨਾਂ ਯੁਵਕਾਂ ਬਾਰੇ ਕੁਝ ਦੱਸਿਆ ਇਹਨਾਂ ਨੇ?
ਕਿ ਉਹ ਮੁੰਡੇ ਕੌਣ ਸੀ? ਤੁਹਾਡੀ ਪੁਲਿਸ, ਯੂਪੀ ਪੁਲਿਸ ਦੇ ਨਾਲ ਰਲ ਕੇ ਉਹ ਐਨਕਾਊਂਟਰ ਹੋਇਆ। ਤੁਸੀਂ ਕਿਤੇ ਸਫਾਈ ਦਿੱਤੀ ਹੈ ਉਹਦੇ ਬਾਰੇ ਜਾਂ ਦੱਸਿਆ ਕੁਝ ਸਪਸ਼ਟੀਕਰਨ, ਜਿਹਦੇ ਬਾਰੇ Punjab ਨੇ ਇੰਨੀਆਂ ਆਵਾਜ਼ਾਂ ਉੱਠੀਆਂ, ਤੁਸੀਂ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ? ਸੋ ਮੇਰੀ ਸਿਰਫ ਇੰਨੀ ਕਹਿਣ ਦੀ ਕੋਸ਼ਿਸ਼ ਹੈ ਕਿ ਇਹੋ ਜਿਹੇ ਲੋਕ ਬਹੁਤ ਸਾਰੇ, ਕੋਈ ਵੀ ਹੋ ਸਕਦਾ, ਉਹ ਇਹੋ ਜਿਹੇ ਸ਼ੜਯੰਤਰ ਵੀ ਕਰਨਗੇ। ਔਰ ਹੁਣ ਤੁਸੀਂ ਇੱਥੋਂ ਵਾਲਿਆਂ ਨੂੰ ਲੈ ਲਓ ਜੋ ਇਹ ਕਰ ਰਹੇ ਨੇ। ਮੈਨੂੰ ਦੱਸੋ ਉਹਨਾਂ ਤਿੰਨਾਂ ਮੁੰਡਿਆਂ ਬਾਰੇ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਉੱਥੇ ਪੀਲੀਭੀਤ ਦੇ ਵਿੱਚ, ਇੰਨੀਆਂ ਆਵਾਜ਼ਾਂ ਉੱਠੀਆਂ Punjab 'ਚ, ਤੁਸੀਂ ਉਹਦੇ ਬਾਰੇ ਕੋਈ ਸਫਾਈ ਦਿੱਤੀ ਹੈ ਕਿ ਜਿਹੜਾ ਯੂਪੀ ਪੁਲਿਸ ਨਾਲ ਰਲ ਕੇ ਤੁਸੀਂ ਕੀਤਾ ਕਿ ਯਾਰ ਇਹ ਗਲਤ ਸੀ ਜਾਂ ਸਹੀ ਸੀ, ਜਾਂ ਇਹਦੇ ਬਾਰੇ ਕੀ ਕਾਰਨ ਹੈ, ਕਿਉਂ ਕਰਨਾ ਪਿਆ, ਕਿੰਨੇ ਸ਼ੰਕੇ ਨੇ ਉਹਦੇ ਤੇ, ਬੋਲੇ ਹੋ ਕੁਛ? ਹਰ ਥਾਂ ਤੇ ਸਿਰਫ ਪੋਲੀਟੀਕਲ ਫਾਇਦਾ ਲੈਣ ਦੀ ਗੱਲ ਕਰਨਾ ਜਾਂ ਆਪਣੇ ਆਪ ਨੂੰ ਪਾਸੇ ਕਰਕੇ ਬੈਠੇ ਰਹਿਣਾ, ਕਦੇ ਉਹਦੇ ਬਾਰੇ ਬੋਲਿਆ? ਖੈਰ, ਮੈਂ ਇਹਨਾਂ ਦੇ ਬੋਲਣ ਬੁਲਾਉਣ ਤੇ ਨਹੀਂ ਜਾਂਦਾਗਾ। ਸਿਰਫ ਮੈਂ ਇੱਕ ਗੱਲ ਆਹਣਾ ਕਿ Punjab ਦਾ ਜੋ ਓਰੀਜਨਲ ਕਰੈਕਟਰ ਹੈ, ਉਸ ਓਰੀਜਨਲ ਕਰੈਕਟਰ 'ਚ ਕਦੇ ਵੀ ਨਾ ਫਿਰਕਿਆਂ ਦੇ ਵਿੱਚ, ਨਾ ਧਰਮਾਂ ਦੇ ਵਿੱਚ ਕੋਈ ਦੰਗਾ ਵੰਗਾ ਨਾਂ ਹੀ ਹੈ ਨਹੀਂਗਾ। ਮੈਨੂੰ ਦੱਸ ਦਿਓ ਜੇ 47 ਤੋਂ ਬਾਅਦ Punjab 'ਚ ਦੰਗਾ ਹੋਇਆ ਹੋਵੇ, ਜਦ ਕਿ ਖਾੜਕੂ ਦੌਰ ਮੌਕੇ 84 'ਚ ਜੋ ਹੋਇਆ ਦਿੱਲੀ, ਕਾਨਪੁਰ ਜਾਂ ਬਾਕੀ ਦੇਸ਼ ਦੇ ਹਿੱਸਿਆਂ 'ਚ, ਰਿਐਕਸ਼ਨ 'ਚ ਕੁਝ ਹੋਇਆ ਇੰਨਾ ਵੀ, ਜਾਂ ਉਦੋਂ ਪਹਿਲਾਂ ਜਾਂ ਉਦੋਂ ਬਾਅਦ? ਇਹ Punjab ਦਾ ਓਰੀਜਨਲ ਕਰੈਕਟਰ ਹੈ। ਅੱਗੇ ਜਿਹੜਾ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਇਹ ਜਿਹੜੇ ਵੀ ਸਾਜ਼ਿਸ਼ ਵਾਲੇ ਨੇ ਕਿ ਦਲਿਤ ਭਾਈਚਾਰਾ ਤੇ ਬਾਕੀ Punjab ਦੇ ਜਿਹੜੇ ਭਾਈਚਾਰੇ ਨੇ, ਉਹਨਾਂ ਦੇ ਵਿੱਚ ਇਹ ਖਾਈ ਪੈਦਾ ਕੀਤੀ ਜਾਵੇ, ਇਹ ਨਾ ਹੋਇਆ, ਨਾ ਹੋਣਾ, ਕਿਉਂਕਿ ਸਾਡੀਆਂ ਸਾਂਝਾਂ ਇੰਨੀਆਂ ਪੱਕੀਆਂ ਨੇ, ਇੰਨੀਆਂ ਕੁ ਪੀੜ੍ਹੀਆਂ ਨੇ ਕਿ ਤੁਸੀਂ ਹਿਲਾ ਹੀ ਨਹੀਂ ਸਕਦੇ। ਔਰ ਸਿੱਖੀ ਬਿਨਾਂ ਦਲਿਤ ਭਾਈਚਾਰੇ ਤੋਂ ਅਧੂਰੀ ਹੈ। ਮੈਂ ਭਾਈ ਜੈਤਾ ਜੀ ਦਾ ਨਾਂ ਲਵਾਂ, ਹੋਰ ਕਿੰਨੇ ਨਾਂ ਲੈਵਾਂ, ਮੈਨੂੰ ਦੱਸ ਦਿਓ ਤੁਸੀਂ। ਹੁਣ ਕਿੰਨੇ ਨਾਂ ਲੈ ਲਿਆ? ਨਿਹੰਗ ਸਿੰਘ ਫੌਜਾਂ 'ਚ ਕਿੰਨੇ ਲੋਕ ਨੇ? ਅਸੀਂ ਉੱਧਰ ਬੈਠੇ ਸੀ, ਬਾਬਾ ਕੁਲਵਿੰਦਰ ਸਿੰਘ ਹੋਰੀਂ ਸੀ, ਹੋਰ ਸੀ ਸਾਰੇ, ਅਸੀਂ ਡਿਸਕਸ ਕੀਤਾ ਇੱਥੇ ਕੌਮੀ ਇਨਸਾਫ ਮੋਰਚੇ ਤੇ। ਉਹ ਆਂਹਦੇ ਸਾਡੀ 10,000 ਫੌਜ ਹੈ ਸਿੰਘਾਂ ਦੀ, ਔਰ ਜਿਹਦੇ 'ਚ ਜ਼ਿਆਦਾ ਤਾਦਾਦ, ਬਲਕਿ ਜ਼ਿਆਦਾਤਰ ਸਾਰੇ ਦੇ ਸਾਰੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਨੇ। ਤੁਸੀਂ ਕਰ ਲੂਗੇ ਇਹ ਚੀਜ਼? ਇਹ ਚੀਜ਼ ਇੱਕ ਦੂਜੇ ਨਾਲ ਸ਼ਾਨਾ ਬਾਸ਼ਾਨਾ ਚੱਲਦੀ ਹੈ ਔਰ ਹਮੇਸ਼ਾ ਚੱਲਣੀ ਹੈ। ਗੁਰੂ ਸਾਹਿਬ ਨੇ ਕੀ ਕੁਛ ਕਿਹਾ, ਕਿੰਨੀਆਂ ਕੁ ਗੱਲਾਂ ਮੈਂ ਤੁਹਾਨੂੰ ਦੱਸਾਂ। ਸੋ ਮੇਰੀ ਸਿਰਫ ਤੁਹਾਨੂੰ ਇੱਕ ਦੁਬਾਰਾ ਔਰ ਦੁਬਾਰਾ ਗੁਜ਼ਾਰਿਸ਼ ਹੈ ਕਿ ਅਸੀਂ ਆਪਦੇ ਰੀਅਲ ਇਸ਼ੂਜ਼ ਤੇ ਰਹਿਣਾ। ਹਾਂ, ਸਾਡੀਆਂ ਕੁਝ ਸਮਾਜਿਕ ਲੈਵਲ ਤੇ ਕੁਝ ਜ਼ਿੰਮੇਵਾਰੀਆਂ ਨੇ ਇਹਨਾਂ ਭਾਈਚਾਰਿਆਂ ਦੇ ਵਿੱਚ, ਜੋ ਥੋੜ੍ਹੀ ਬਹੁਤ ਵੀ ਗੱਲ ਹੈ ਉਹ ਰਵੇ ਨਾ। ਕੁਝ ਪਿੰਡਾਂ 'ਚ ਹਜੇ ਵੀ ਦੋ ਦੋ ਤਿੰਨ ਤਿੰਨ ਗੁਰਦੁਆਰਾ ਸਾਹਿਬ ਨੇ, ਉਹ ਨਹੀਂ ਹੋਣੇ ਚਾਹੀਦੇ। ਇੱਕ ਹੀ ਹੋਣਾ ਚਾਹੀਦਾ ਜਾਂ ਦੋ, ਜਿੱਥੇ ਸਾਰੇ ਫਿਰਕੇ, ਸਾਰੇ ਧਰਮ, ਸਭ ਲੋਕ ਜਾ ਸਕਣ। ਇਹ ਜ਼ਰੂਰੀ ਹੈ। ਕਈ ਥਾਵਾਂ ਤੇ ਕਈ ਸੰਸਥਾਵਾਂ 'ਚ ਦੋ ਬਾਟੇ ਰੱਖੇ ਗਏ ਨੇ।
ਜਿਹੜੇ ਦੋ ਦੋ ਬਾਟੇ ਰੱਖੇ ਗਏ ਨੇ ਕੁਝ ਸੰਸਥਾਵਾਂ ਵੱਲੋਂ, ਇਹ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹਨੂੰ ਖਤਮ ਕਰੋ, ਇਹ ਨਹੀਂ ਹੋਣਾ ਚਾਹੀਦਾ। ਔਰ ਬਲਕਿ ਮੈਂ ਇਸ ਤੋਂ ਵੱਧ ਕੇ ਕਹੂੰਗਾ ਸਾਰਿਆਂ ਨੂੰ, ਬਲਕਿ ਸਿੱਖ ਜਾਂ ਹਿੰਦੂ ਜਾਂ ਮੁਸਲਿਮ ਜਾਂ ਈਸਾਈ ਨਾ ਕਹਿ ਕੇ ਸਾਰੇ ਪੰਜਾਬੀਆਂ ਨੂੰ ਕਿ ਇਹਦਾ ਅਗਰ ਜਵਾਬ ਦੇਣਾ ਹੈ ਨਾ ਇਹ ਸਭ ਤੋਂ ਘਟੀਆ ਹਰਕਤ ਦਾ, ਤਾਂ ਇਹਦਾ ਜਵਾਬ ਇਹ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਜੋ ਮੜੀਆਂ ਬਣੀਆਂ ਪਈਆਂ ਨੇ ਜਾਂ ਮਸਾਨ ਦੋ ਦੋ ਬਣਾਏ ਪਏ ਨੇ, ਇਹਨਾਂ ਨੂੰ ਖਤਮ ਕਰੀਏ, ਬਹੁਤ ਜ਼ਰੂਰੀ ਹੈ। ਇੱਕ ਹੋਰ ਗੱਲ ਜੋ ਅਸੀਂ ਬਾਅਦ ਚ ਕਰਨੀ ਸੀ, ਮੈਂ ਹੁਣੇ ਕਹਿ ਦਿੰਦਾ ਜਵਾਬ ਚ, ਜਿਵੇਂ ਪਿੰਡਾਂ 'ਚ ਸ਼ਾਮਲਾਟ ਹੈ, ਬਹੁਤ ਸਾਰੀ ਪੰਚਾਇਤੀ ਜ਼ਮੀਨ ਹੁੰਦੀ ਹੈ, ਉਹਦਾ ਤੀਜਾ ਹਿੱਸਾ ਸਿਰਫ ਦਲਿਤ ਭਰਾਵਾਂ ਲਈ ਰੱਖੋ ਰਾਖਵਾਂ, ਔਰ ਉਹ ਆਪ ਬੋਲੀ ਲਾ ਕੇ ਸਿਰਫ ਦਲਿਤ ਭਰਾਵਾਂ 'ਚ ਹੋ ਜਾਵੇ ਜ਼ਮੀਨ। ਇਹ ਸਾਰੇ ਪਿੰਡ ਆਰਾਮ ਨਾਲ ਕਰ ਸਕਦੇ ਨੇ। ਅਸੀਂ ਇਸ ਭਾਈਚਾਰੇ ਨੂੰ ਪੱਕਾ ਕਰੀਏ ਔਰ ਇਹ ਪੱਕਾ ਹੀ ਉਹਦਾ ਜਵਾਬ ਹੋਊਗਾ। ਔਰ ਉਹਦੀ ਇੱਕ ਹੋਰ ਗੱਲ, ਬਹੁਤ ਸਾਰੀਆਂ ਸੰਸਥਾਵਾਂ ਨੇ, ਦਲਿਤ ਜਥੇਬੰਦੀਆਂ ਨੇ ਕੱਲ ਦੇ ਬੰਦ ਦਾ ਸੱਦਾ ਦਿੱਤਾ ਹੈ, Punjab ਬੰਦ ਦਾ। ਸਾਡੇ ਵੱਲੋਂ ਔਰ ਸਾਰੇ ਪੰਜਾਬੀਆਂ ਨੂੰ ਵੀ ਮੈਂ ਕਹੂੰਗਾ ਸਾਥ ਦਿਓ, ਇਹ ਜ਼ਰੂਰੀ ਹੈ ਇੱਕ ਦੂਜੇ ਦੀ ਕਾਲ ਦੀ ਹਮਾਇਤ ਕਰਨੀ। ਉਹ ਕਿਸੇ ਵੀ ਨੇਕੀ ਦੇ ਕੰਮ 'ਚ ਲੜ ਰਹੇ ਨੇ, ਅਗਰ ਸੰਘਰਸ਼ ਕਰ ਰਹੇ ਨੇ, ਉਹਦਾ ਸਾਥ ਦੇਣਾ ਸਾਡੇ ਸਾਰਿਆਂ ਦਾ ਹੱਕ ਹੈ ਜਾਂ ਫਰਜ਼ ਹੈ। ਸੋ ਇਹਨਾਂ ਦਾ ਸਾਥ ਹੈ। ਹੋਰ ਵੀ ਬਹੁਤ ਸਾਰੀਆਂ ਸਮਾਜਿਕ ਗੱਲਾਂ ਅਸੀਂ ਕਰਨ ਲਈ ਦੁਬਾਰਾ ਇਕੱਠੇ ਹੋਵਾਂਗੇ। ਹੁਣ ਮੈਂ ਕਹੂੰਗਾ ਗੁਰਦੀਪ ਹੋਰਾਂ ਨੂੰ, ਆਪਦੀ ਗੁਰਦੀਪ ਸੰਸਥਾ ਦਾ ਵੀ ਨਾਮ ਦੱਸੋ। ਔਰ ਗੁਰਦੀਪ ਇਹ PhD ਕਰ ਰਿਹਾ ਯੂਨੀਵਰਸਿਟੀ 'ਚ ਮੁੰਡਾ, ਔਰ ਜਿਹੜਾ ਅਸੀਂ ਪਿੱਛੇ ਜੇ ਪ੍ਰਵਾਸੀਆਂ ਬਾਰੇ ਕਿਹਾ ਸੀ, ਬਲਕਿ ਉਹਦੀ ਲਿਖਤ ਦੇ ਵਿੱਚ ਵੀ ਤੇ ਹੋਰ ਵੀ ਬਹੁਤ ਸਾਰੇ ਕੰਮ, ਇਹ ਸਾਡੇ ਨਾਲ ਜੁੜਿਆ ਹੋਇਆ। ਅੱਜ ਵੀ ਇਹ ਆਇਆ ਤਾਂ ਮੈਂ ਕਿਹਾ ਗੁਰਦੀਪ ਪਹਿਲਾਂ ਆਪਾਂ ਇੱਕ ਮੈਸੇਜ ਦੇ ਦਈਏ ਯਾਰ, ਇੱਕ ਗਲਤ ਚੀਜ਼ ਹੋ ਰਹੀ ਹੈ, ਤਾਂ ਅਸੀਂ ਬਹਿ ਗਏ। ਤਾਂ ਗੁਰਦੀਪ ਆਪਦੀ ਸੰਸਥਾ ਦਾ ਵੀ ਨਾਮ ਦੱਸੋ ਔਰ ਜੋ ਵੀ ਤੁਹਾਡੇ ਦਿਲ ਦਿਮਾਗ 'ਚ ਖੁੱਲ੍ਹ ਕੇ ਬੋਲੋ।
ਦੋਸਤੋ, ਸਾਡੀ ਜਿਹੜੀ ਸੰਸਥਾ ਹੈਗੀ ਉਹ Ambedkar Students Forum Punjab University Chandigarh ਆ। ਤੇ ਮੇਰੀ ਇੱਕੋ ਇੱਕ ਅਪੀਲ ਆ ਕਿ ਜਿਸ ਤਰੀਕੇ ਨਾਲ ਸਰਕਾਰਾਂ ਨੇ ਪਹਿਲਾਂ ਯੂਪੀ 'ਚ ਦੇਖਿਆ ਕਿ ਦਲਿਤਾਂ ਨੂੰ ਸਿਰਫ ਵੋਟ ਬੈਂਕ ਲਈ ਯੂਜ਼ ਕੀਤਾ ਗਿਆ, ਉਸ ਤੋਂ ਬਾਅਦ ਫਿਰ ਤੁਸੀਂ ਦੇਖਿਆ ਹਰਿਆਣੇ ਦੇ ਵਿੱਚ ਕੀ ਹੋਇਆ, ਦਲਿਤ ਵਰਸਸ ਅਦਰ ਕਾਸਟ ਜਿਹੜੀ ਅਦਰ ਕਮਿਊਨਿਟੀਜ਼ ਕਰ ਦਿੱਤਾ। ਹੁਣ ਇਹ Punjab ਦੀ ਵਾਰੀ ਸੀ, ਜਿਵੇਂ ਪਹਿਲਾਂ ਕਈ ਵਾਰ ਗੱਲ ਹੋ ਚੁੱਕੀ ਆ, ਧਰਮਾਂ ਦੇ ਉੱਤੇ ਇਹਨਾਂ ਨੇ ਜਿਹੜੀ ਖੇਡ ਖੇਡ ਕੇ ਦੇਖ ਲਈ, ਉਹ ਨਹੀਂ ਚੱਲੀ ਹੈਗੀ। ਹੁਣ ਇਹਨੂੰ ਲੱਗਦਾ ਸੀ ਲਗਭਗ 33-34% ਜਿਹੜੀ ਆਬਾਦੀ ਦਲਿਤਾਂ ਦੀ Punjab ਦੇ ਵਿੱਚ ਆ, ਕਿ ਉਹਨਾਂ ਨੂੰ ਵਰਗਲਾ ਕੇ ਅਸੀਂ ਇੱਕ ਪਾਸੇ ਕਰਕੇ ਦਲਿਤ ਵਰਸਸ ਜਿਹੜਾ ਜੱਟ ਕਰ ਦਈਏ ਜਾਂ ਫਿਰ ਅਦਰ ਕਮਿਊਨਿਟੀ ਕਰ ਦਈਏ, ਤਾਂ ਕਿ Punjab ਦਾ ਜਿਹੜਾ ਮਾਹੌਲ ਖਰਾਬ ਹੋ ਸਕੇ। ਤੇ ਮੈਂ ਨਾਲ ਹੀ ਨਾਲ ਦਲਿਤ ਜਥੇਬੰਦੀਆਂ ਨੂੰ ਇਹ ਅਪੀਲ ਕਰਦਾ ਕਿਉਂਕਿ ਵੀ ਅਸੀਂ ਇਸ ਮਸਲੇ ਦੇ ਵਿੱਚ ਕਿਸੇ ਇਹਦਾ ਕੋਈ ਹੋਰ ਐਂਗਲ ਨਾ ਹੋ ਜਾਵੇ ਤੇ ਦੂਜੀਆਂ ਜਥੇਬੰਦੀਆਂ ਨੂੰ ਵੀ ਕਿ ਅਸੀਂ ਆਪਸੀ ਭਾਈਚਾਰਾ ਜਿਹੜਾ ਬਣਾ ਕੇ ਰੱਖੀਏ, ਕਿਉਂਕਿ ਇਹਦੀ ਜਿਹੜੀ ਇਹਦੇ ਲਈ ਦੋ ਤਿੰਨ ਜਿਹੜੇ ਹੈਗੀਆਂ ਨੇ ਚਾਲਾਂ ਹੋ ਸਕਦੀਆਂ ਨੇ। ਇੱਕ ਤਾਂ ਪੋਲੀਟੀਕਲ ਚਾਲ ਆ ਕਿ ਦਲਿਤਾਂ ਨੂੰ ਇੱਕ ਪਾਸੇ ਕੀਤਾ ਜਾਵੇ। ਦੂਜੀ ਜਿਹੜੀ ਚਾਲ ਹੈਗੀ ਉਹ ਇਹ ਆ ਕਿ ਜਿਹੜੇ ਜਿੱਦਾਂ Punjab ਦੇ ਹੋਰ ਕਈ ਮੁੱਦੇ ਨੇ, ਦਲਿਤਾਂ ਦੇ ਹੋਰ ਬਥੇਰੇ ਮੁੱਦੇ ਨੇ, ਕਿ ਦਲਿਤਾਂ ਨੂੰ ਸਿਰਫ ਤੇ ਸਿਰਫ ਜਿਹੜੀ ਚੀਜ਼ ਦੇ ਬਾਬਾ ਸਾਹਿਬ ਖੁਦ ਖਿਲਾਫ ਸੀ, ਮੂਰਤੀ ਪੂਜਾ ਦੇ ਖਿਲਾਫ ਸੀ, ਬਾਬਾ ਸਾਹਿਬ ਹੀਰੋਸ਼ਿਪ ਦੇ ਖਿਲਾਫ ਸੀ। ਉਹਨਾਂ ਨੇ ਰਨਾਡੇ ਗਾਂਧੀ ਐਂਡ ਜਿਨਾਹ ਜਿਹੜੀ ਕਿਤਾਬ ਉਹਨਾਂ ਦੀ ਲਿਖੀ ਹੋਈ ਹੈ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਹੀਰੋਸ਼ਿਪ ਆ ਜਿਹੜੀ ਉਹ ਖਰਾਬ ਕਰ ਦਿੰਦੀ ਹੈ ਕਰੈਕਟਰ ਨੂੰ। ਇਸ ਕਰਕੇ ਅਸੀਂ ਸਿਰਫ ਤੇ ਸਿਰਫ ਸਾਨੂੰ ਇਹੀ ਮੁੱਦਾ ਨਾ ਬਣਾ ਕੇ ਦਿੱਤਾ ਜਾਵੇ ਕਿ ਅਸੀਂ ਹੁਣ ਇਸ ਮੁੱਦੇ ਦੇ ਵਿੱਚ ਭਟਕਦੇ ਰਹੀਏ, ਜਿਵੇਂ Punjab ਪਹਿਲਾਂ ਕਈ ਮੁੱਦਿਆਂ 'ਚ ਭਟਕਦਾ ਰਿਹਾ। ਤੇ ਸਾਡੇ ਲਈ ਹੋਰ ਮੁੱਦੇ ਨੇ, ਜਿਵੇਂ Punjab ਦਾ ਜਿਹੜਾ ਐਸਸੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਸੀ, ਲਗਭਗ 9-10 ਮਹੀਨੇ ਹੋ ਗਏ ਉਹ ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ ਗਿਆ। Punjab ਸਰਕਾਰ ਨੇ ਆਪਣੇ ਜਿਹੜੇ ਦਫ਼ਤਰ ਨੇ ਉੱਥੇ ਬਾਬਾ ਸਾਹਿਬ ਅੰਬੇਡਕਰ ਜੀ ਤੇ ਭਗਤ ਸਿੰਘ ਦੀ ਫੋਟੋ ਜ਼ਰੂਰ ਲਾ ਦਿੱਤੀ ਹੈ, ਪਰ Punjab ਦੇ ਜਿਹੜੇ ਦਲਿਤਾਂ ਦੇ ਮੁੱਦੇ ਨੇ, ਐਸਸੀ ਵਿਦਿਆਰਥੀਆਂ ਦੀਆਂ ਡਿਗਰੀਆਂ ਨਹੀਂ ਮਿਲ ਰਹੀਆਂ, ਉਹਨਾਂ ਦੀ ਸਕਾਲਰਸ਼ਿਪ ਨਹੀਂ ਰਿਲੀਜ਼ ਕੀਤੀ ਜਾ ਰਹੀ, ਤੇ ਹਲੇ ਤੱਕ ਉਹ ਜਿਹੜੇ ਜਵਾਕ ਨੇ ਪੜ੍ਹਨ ਤੋਂ ਬਾਅਦ ਵੀ ਘਰੇ ਵਿਹਲੇ ਬੈਠੇ ਨੇ। ਤੇ ਸਾਨੂੰ ਇਹੀ ਆ ਕਿ ਉਹ ਇਹੋ ਜਿਹੇ ਮੁੱਦੇ ਦੇ ਲਈ ਜਿਹੜੇ ਸਰਕਾਰਾਂ ਦੇ ਆਪ ਚਲਾਏ ਹੋਏ ਨੇ। ਦੂਜੀ ਗੱਲ ਆ, ਇਹਦੇ ਪਿੱਛੇ ਜਿਵੇਂ ਬੀਜੇਪੀ ਵਾਲੇ ਬਿਆਨ ਦੇ ਰਹੇ ਨੇ ਕਿ Punjab ਦੇ ਵਿੱਚ ਏਦਾਂ ਮਾਹੌਲ ਖਰਾਬ ਹੋ ਰਿਹਾ, ਤੇ ਸਾਨੂੰ ਤਾਂ ਇਹੀ ਲੱਗ ਰਿਹਾ ਕਿ ਸਾਰੀਆਂ ਸਰਕਾਰਾਂ ਦੀ ਰਲੀ ਮਿਲੀ ਸਾਜ਼ਿਸ਼ ਹੈਗੀ ਆ। ਕਿਉਂਕਿ ਬੀਜੇਪੀ ਨੇ ਕੀ ਕੀਤਾ, ਬੀਜੇਪੀ ਦੇ ਦੇਖ ਲਓ ਤੁਸੀਂ ਹੋਮ ਜਿਹੜੇ ਮਿਨਿਸਟਰ ਹੈਗੇ ਨੇ ਅਮਿਤ ਸ਼ਾਹ, ਉਹਨਾਂ ਨੇ ਤਾਂ ਪਿਛਲੇ ਮਹੀਨੇ ਬਿਆਨ ਹੀ ਦੇ ਦਿੱਤਾ ਕਿ ਤੁਸੀਂ ਅੰਬੇਡਕਰ ਅੰਬੇਡਕਰ ਲਾਈ ਆ, ਜੇ ਤੁਸੀਂ ਰੱਬ ਦਾ ਨਾਮ ਲਿਆ ਹੁੰਦਾ ਤਾਂ ਤੁਹਾਡਾ ਜਿਹੜਾ ਇਹ ਸਵਰ ਜਾਣਾ ਸੀ। ਜਿੱਥੇ ਉਹਨੂੰ ਲੱਗਦਾ ਬਾਬਾ ਸਾਹਿਬ ਅੰਬੇਡਕਰ ਨੂੰ ਉੱਥੇ ਫਿੱਟ ਕਰ ਦਿੰਦੇ ਨੇ, 370 ਤੇ ਲੱਗਿਆ ਉਹਨੂੰ ਉੱਥੇ ਫਿੱਟ ਕਰ ਦਿੱਤਾ। ਜਿੱਥੇ ਬਾਬਾ ਸਾਹਿਬ ਅੰਬੇਡਕਰ ਗੱਲ ਕਰਦੇ ਨੇ ਅਧਿਕਾਰਾਂ ਦੀ, ਉਹ ਅਧਿਕਾਰ ਤੁਸੀਂ ਦੇਣੇ ਨਹੀਂ। ਅੱਜ ਵੀ 85ਵੀਂ ਸੋਧ ਆ ਜਿਹੜੀ ਉਹ ਨਹੀਂ ਲਾਗੂ ਹੋਈ। ਅੱਜ ਵੀ ਜਿਹੜੇ Punjab ਦੇ ਦਲਿਤਾਂ ਦੇ ਜਿਹੜੇ ਦਰਪੇਸ਼ ਮੁੱਦੇ ਨੇ ਉਹ ਹਲੇ ਵੀ ਪੈਂਡਿੰਗ ਪਏ ਨੇ। ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਸਕਾਲਰਸ਼ਿਪ ਦਾ ਇਸ਼ੂ ਹੋ ਗਿਆ, ਹੋਰ ਜ਼ਮੀਨਾਂ ਵਾਲੇ ਹੋ ਗਏ, ਜਿਵੇਂ 1/3 ਜਿਹੜੀ ਜ਼ਮੀਨ ਦਿੱਤੀ ਜਾਂਦੀ ਉਹ ਦੇਖ ਲਓ। ਤੇ Punjab ਦੇ ਵਿੱਚ ਧੜਾ ਧੜ ਜਾਅਲੀ ਜਾਤੀ ਸਰਟੀਫਿਕੇਟ ਬਣ ਰਹੇ ਨੇ, ਚਾਹੇ ਉਹ ਲੋਕ ਬਾਹਰੋਂ ਆ ਕੇ ਇੱਥੇ ਬਣਾ ਰਹੇ ਨੇ ਜਾਂ ਫਿਰ ਇੱਥੇ ਵੀ ਜਿਹੜੇ ਲੋਕ ਐਸਸੀ ਨਹੀਂ ਹੈਗੇ ਉਹ ਸਰਟੀਫਿਕੇਟ ਬਣਾ ਰਹੇ ਨੇ। ਤੇ ਉਹਨਾਂ ਦੇ ਲਈ ਸਰਕਾਰ ਤੋਂ ਜਵਾਬਦੇਹੀ ਲੈਣੀ ਚਾਹੀਦੀ ਆ। ਹਲੇ ਵੀ 7 ਫੇਜ਼ ਦੇ ਵਿੱਚ ਲਗਭਗ 2 ਸਾਲਾਂ ਤੋਂ ਜਿਹੜਾ ਪ੍ਰੋਟੈਸਟ ਚੱਲ ਰਿਹਾ ਜਾਅਲੀ ਜਾਤੀ ਸਰਟੀਫਿਕੇਟ ਵਾਲਾ, ਉਹ ਲੱਗਿਆ ਹੋਇਆ, ਸਾਨੂੰ ਉਹਦੀ ਵੀ ਜਵਾਬਦੇਹੀ ਲੈਣੀ ਚਾਹੀਦੀ ਆ। ਪਰ ਆਹ ਜਿਹੜਾ ਨਵੀਂ ਚੀਜ਼ ਜਿਹੜੀ ਸਰਕਾਰ ਨੇ ਸਾਜ਼ਿਸ਼ ਦੇ ਨਾਲ ਆ, ਤੇ ਸਾਡੀ ਇਹੀ ਅਪੀਲ ਆ ਮੇਰੀ ਕਿ ਮੈਂ ਅੰਬੇਡਕਰਵਾਦੀ ਜਥੇਬੰਦੀ ਦਾ ਹੋਣ ਦੇ ਨਾਤੇ ਇਹੀ ਗੱਲ ਕਹਿਣਾ ਕਿ ਅਸੀਂ Punjab ਦੇ ਵਿੱਚ ਕਿਸੇ ਦੇ ਹੱਥਾਂ 'ਚ ਨਾ ਖੇਡੀਏ, ਜਿਹੜੇ ਸਾਡੇ ਦਰਪੇਸ਼ ਮੁੱਦੇ ਨੇ ਅਸੀਂ ਉਹਨਾਂ ਤੇ ਕੰਮ ਕਰੀਏ।
ਇੱਕ ਨਾ ਕੁੰਬੜਾ ਕਾਂਡ ਹੋਇਆ ਸੀ ਹੁਣੇ ਜਿਹੇ, ਉੱਥੇ ਇੱਕ ਦਲਿਤ ਮੁੰਡਾ ਸੀਗਾ ਜਿਹੜਾ ਦਿਲਪ੍ਰੀਤ ਸਿੰਘ ਸੀਗਾ ਤੇ ਦਮਨਪ੍ਰੀਤ ਸਿੰਘ ਬੀਸੀ ਮੁੰਡਾ ਸੀਗਾ। ਇਹਨਾਂ ਦੋਨਾਂ ਦੇ ਲਈ ਅਸੀਂ ਉੱਥੇ ਬੈਠੇ ਰਹੇ 2-3 ਦਿਨ ਤੱਕ, ਰਾਤ ਨੂੰ ਵੀ।
ਉੱਥੇ ਨਾ ਤਾਂ ਕਾਂਗਰਸ ਵਾਲੇ ਆਏ, ਨਾ ਆਪ ਵਾਲੇ ਆਏ, ਜਦ ਕਿ ਉੱਥੋਂ ਦੇ ਐਮਐਲਏ ਨੇ, ਨਾ ਹੀ ਬੀਜੇਪੀ ਵਾਲੇ ਆਏ। ਹੁਣ ਇਹਨਾਂ ਤਿੰਨਾਂ ਨੂੰ ਸ਼ੌਂਕ ਜਾਗ ਪਿਆ ਇੱਕਦਮ ਹੈ, ਇਹ ਕੀ ਗੱਲ ਹੋਈ ਵੀ? ਔਰ ਸੈਕੰਡ, ਚਲੋ ਨਹੀਂ ਆਏ, ਅਸੀਂ ਹੁਣ ਵੀ ਗੁਜ਼ਾਰਿਸ਼ ਕੀਤੀ ਆ ਉਦੋਂ ਪ੍ਰੈਸ ਕਾਨਫਰੰਸ 'ਚ ਕਿ 25-25 ਲੱਖ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਚੋਂ ਇਹਨਾਂ ਨੂੰ ਦਿੱਤਾ ਜਾਏ, ਜਿਹਦਾ ਵਾਅਦਾ ਕੀਤਾ ਸੀ ਉਦੋਂ ਗਵਰਨਮੈਂਟ ਰਿਪਰੈਜ਼ੈਂਟੇਟਿਵ ਨੇ। ਆ ਮੇਰਾ ਇਸ ਸਰਕਾਰ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਆ, ਉਹੀ ਕਰ ਦਿਓ। ਤੇ ਆ ਕਾਂਗਰਸ ਵਾਲਿਆਂ ਨੂੰ ਵੀ ਮੈਂ ਕਹਿਣਾ ਕਿ ਉੱਥੇ ਤੁਹਾਡਾ ਕਿਉਂ ਨਹੀਂ ਹੇਜ ਜਾਗਿਆ ਉਦੋਂ ਵੀ, ਜਿੱਥੇ ਰੀਅਲ ਇਸ਼ੂ ਨੇ? ਹੁਣ ਆਹ ਮੁੰਡੇ ਬਾਹਰੋਂ ਆਏ ਨੇ, ਕਿੰਨੀਆਂ ਲੋਕ ਪ੍ਰਵਾਸੀ ਆ ਗਏ ਨੇ, ਨਕਲੀ ਸਰਟੀਫਿਕੇਟ ਬਣ ਰਹੇ ਆ ਉਹਨਾਂ ਦੇ, ਨਕਲੀ ਜ਼ਾਤੀ ਸਰਟੀਫਿਕੇਟ, ਜਦ ਕਿ 95 ਦੀ ਨੋਟੀਫਿਕੇਸ਼ਨ ਹੈ Punjab ਗਵਰਨਮੈਂਟ ਦੀ, ਕੋਈ ਬਾਹਰਲੀ ਸਟੇਟ ਦਾ ਬੰਦਾ ਆ ਕੇ ਇੱਥੇ ਸਰਟੀਫਿਕੇਟ ਨਹੀਂ ਬਣਾ ਸਕਦਾ। ਇਹਦੇ ਬਾਰੇ ਕਿਉਂ ਨਹੀਂ ਕਰਦੇ ਤੁਸੀਂ ਕੁਝ? ਉੱਥੇ ਤਾਂ ਬਹੁਤ ਜਲਦੀ ਚਲੇ ਜਾਂਦੇ ਹੋ, ਕਿਉਂ? ਕਿਉਂਕਿ ਉੱਥੇ ਵਿਖਾਵਾ ਕਰ ਲਈਏ, ਵੋਟਾਂ ਲੈ ਲਈਏ, ਵੰਡ ਦਈਏ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਜਿਵੇਂ ਆਲਰੇਡੀ ਗੁਰਦੀਪ ਨੇ ਕਿਹਾ, ਪਲੀਜ਼ ਰਲ ਕੇ ਚੱਲੋ, ਜਿਵੇਂ ਅਸੀਂ ਸਾਰੇ ਚੱਲ ਰਹੇ ਹਾਂ। ਤੁਹਾਡੇ ਇਸ਼ੂ ਚਾਹੇ ਉਹ ਕੋਈ ਵੀ ਹੋਵੇ, ਸਿੱਖ ਹੋਵੇ, ਹਿੰਦੂ ਹੋਵੇ, ਦਲਿਤ ਹੋਵੇ, ਬੀਸੀ ਹੋਵੇ, ਕੋਈ ਹੋਰ ਹੋਵੇ, ਸਾਡੇ ਇਸ਼ੂ ਨੇ, ਸਾਡੇ ਸਾਰਿਆਂ ਦੇ ਇਸ਼ੂ ਨੇ, ਔਰ ਅਸੀਂ ਪੰਜਾਬੀ ਬਣ ਕੇ ਉਹਨਾਂ ਨਾਲ ਨਜਿੱਠਣਾ ਹੈ, ਉਹਨਾਂ ਨੂੰ ਹੱਲ ਕਰਾਉਣਾ ਹੈ ਔਰ ਸਰਕਾਰਾਂ ਨੂੰ ਮਜਬੂਰ ਕਰਨਾ ਹੈ ਕਿ ਸਾਡੇ ਰੀਅਲ ਇਸ਼ੂ ਤੇ ਆਓ, ਇਹ ਭੜਕਾਉਣਾ ਸਾਨੂੰ ਛੱਡੋ, ਸਾਡੇ ਨਾਲ ਜ਼ਿਆਦਤੀਆਂ ਕਰਨੀਆਂ ਛੱਡੋ। ਬਸ ਮੈਨੂੰ ਲੱਗਦਾ ਕੋਈ ਹੋਰ ਤਾਂ ਨਹੀਂ ਗੱਲ। ਇੱਕ ਵਾਰੀ ਫੇਰ ਅਸੀਂ ਕਹਿ ਦਈਏ ਕਿ ਕੱਲ ਦਾ ਬੰਦ ਦਾ ਸੱਦਾ ਹੈ, ਸਾਰੇ ਬੰਦੇ, ਸਾਰੇ ਪੰਜਾਬੀ ਉਹਦਾ ਸਾਥ ਦਿਓ, ਕਿਉਂਕਿ ਸਾਡਾ ਹੱਕ ਔਰ ਫਰਜ਼ ਹੈ ਕਿ ਕੋਈ ਪੰਜਾਬੀ ਫਿਰਕਾ ਜਾਂ ਧਰਮ ਜਾਂ ਕੋਈ ਵੀ ਸੰਸਥਾ ਇਹੋ ਜਿਹਾ ਬੰਦ ਦੀ ਕਾਲ ਦਿੰਦੀ ਕਿਸੇ ਜ਼ਿਆਦਤੀ ਦੇ ਖਿਲਾਫ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਉਹਦਾ ਸਾਥ ਦਿੱਤਾ ਜਾਵੇ। ਸਤਿ ਸ਼੍ਰੀ ਅਕਾਲ ਜੀ।